Good morning everyone. Please message ਕਰਿਆ ਜੇ, ਆਵਾਜ਼ ਔਰ ਵੀਡੀਓ ਸਭ ਕੁਝ ਓਕੇ ਚੱਲ ਰਿਹਾ। ਹਾਂਜੀ, ਜਾਣਦੇ ਹਾਂ ਅੱਜ 9 ਦੇ ਅੰਕਾਂ ਲਈ SHORT TRICK। ਆਵਾਜ਼ ਔਰ ਵੀਡੀਓ ਸਭ ਕੁਝ ਓਕੇ ਚੱਲ ਰਿਹਾ, ਪਲੀਜ਼ ਮੈਸੇਜ ਕਰਿਆ ਜੀ।
ਹਾਂਜੀ। 9 ਇੱਕ 9, 9 ਦੂਣੀ 18, 9 ਤੀਆ 27, 9 ਚੌਕਾ 36, 9 ਪੰਜਾ 39, ਠੀਕ, 54। 9 ਅੱਠਾ 72, 9 ਸੱਤ 63, 8 ਨੌ 72, 81। ਜਿਵੇਂ 9 ਦਾ ਟੇਬਲ ਲਿਖਿਆ, 9 1 9, 9 ਦੂਣੀ 18, ਤੀਆ 27, 9 ਚੌਕਾ 36, 45, 9 ਛੇ 54, 9 63। ਉਸੇ ਤਰ੍ਹਾਂ ਨਾਇਆ ਨਾਇਆ, 2 ਨਾਏ 18, 3 ਨਾਇਆ 27, 4 ਨਾਇਆ 36, 5 ਨਾਇਆ 45, 6 ਨੌ 54, 7 ਨੌ 63, 8 ਨੌ 72, 9 ਨੌ 81। ਹਾਂਜੀ, ਹੁਣ ਜਦੋਂ ਵੀ ਲਿਖਣਾ ਹੈ, ਇਹ ਕਿੰਨੇ ਬਣ ਰਿਹਾ? 9। ਆ ਕਿੰਨੇ ਅੰਕ ਨੇ? 2। ਇਹ ਵੀ ਕਿੰਨਾ ਬਣ ਰਿਹਾ? 9। ਉਸ ਤੋਂ ਬਾਅਦ 27, ਇਹ ਕਿੰਨਾ? 7 2 9। ਉਸ ਤੋਂ ਬਾਅਦ 3 ਪਲੱਸ 6, ਇਹ ਕਿੰਨਾ ਬਣ ਰਿਹਾ? 9। ਉਸ ਤੋਂ ਬਾਅਦ 4 ਵਾਲਾ 5, ਇਹ ਵੀ ਬਣ ਰਿਹਾ 9। ਉਸ ਤੋਂ ਬਾਅਦ ਇਹ 9, ਇਹ ਵੀ 9 ਬਣ ਰਿਹਾ, 9, ਇਹ ਵੀ 9 ਬਣ ਰਿਹਾ। ਉਸ ਤੋਂ ਬਾਅਦ ਇਹ ਵੀ ਕਿੰਨਾ ਬਣ ਰਿਹਾ? 9 ਪਲੱਸ 9।
ਜਦੋਂ ਵੀ ਅੰਕਾਂ ਦਾ ਜੋੜ ਕਰਨੇ ਕੀ ਕਰਦਾ ਹੈ? 9 ਬਣ ਰਿਹਾ ਹਰੇਕ ਥਾਂ, ਜਿੱਥੇ ਵੀ 9 ਬਣ ਰਿਹਾ ਹਰੇਕ ਥਾਂ। ਕਿਸੇ ਵੀ ਗੁਣਾ ਨੂੰ ਕਿਸੇ ਵੀ, ਜਦੋਂ ਵੀ ਜਿੱਥੇ ਵੀ ਕਿਸੇ ਸੰਖਿਆ ਨੂੰ ਗੁਣਾ ਕਰਨੀ ਹੋਵੇ, ਜਿਵੇਂ ਮੰਨ ਕੇ ਚੱਲੋ 27 ਕਿੰਨਾ ਬਣ ਰਿਹਾ? 7 2 9। ਇਹਨੂੰ ਕਿਸੇ ਵੀ ਸੰਖਿਆ ਨਾਲ ਗੁਣਾ ਕਰਨ ਤੇ ਅੰਕਾਂ ਦਾ ਜਿਹੜਾ ਵੀ ਇਹਦਾ ਆਨਸਰ ਆਵੇਗਾ, ਕਿੰਨਾ ਆਏਗਾ? ਅੰਕ ਜੋ ਬਣੇਗਾ 9 ਹੀ ਬਣੇਗਾ। ਜਿਵੇਂ 27 ਨੂੰ ਆਪਾਂ ਗੁਣਾ ਕਰਕੇ ਦੇਖ ਰਹੇ ਹਾਂ, ਤੁਸੀਂ 8 56, 56 27 ਗੁਣਾ 8। ਹਾਂਜੀ, 7 56, 56 ਦਾ ਲੱਗਿਆ 6, ਹਾਸਲ ਗਿਆ 5, ਕੜਾ 2 8 16, 16 ਤੇ 5 ਕਿੰਨੇ ਹੋ ਗਏ? 21। 16 ਤੇ 5 ਕਿੰਨੇ ਹੋ ਗਏ? 21। ਕਿੰਨਾ ਆਨਸਰ ਆ ਰਿਹਾ ਹੈ? 216। ਹੁਣ ਇੱਥੇ ਵੀ 9 ਬਣ ਰਿਹਾ ਹੈ। ਜੋ ਆਨਸਰ ਇਹਦਾ ਕੀਤਾ ਗੁਣਾ ਕਰਨ ਤੇ ਕਿੰਨਾ ਬਣ ਰਿਹਾ? 6 ਪਲੱਸ 9, ਇੱਥੇ ਵੀ 9 ਬਣ ਰਿਹਾ। ਜਿਵੇਂ ਹੋਰ ਦੇਖੋ, ਜਿਵੇਂ 5 ਪਲੱਸ 2 7, 7 2 9। ਇਹਨੂੰ ਵੀ ਕਿਸੇ ਵੀ ਸੰਖਿਆ ਨਾਲ ਗੁਣਾ ਕਰਨ ਤੇ ਜੋ ਕਿ ਆਨਸਰ ਇੱਥੇ ਵੀ ਕਿੰਨਾ ਬਣੇਗਾ? 9 ਬਣੇਗਾ। ਜਿਵੇਂ 522, 7 ਦੂਣੀ 14, ਹਾਸਲ 1, 15, 1, ਇਹ 7 35 ਤੇ 1 36, 36। ਕਿੰਨਾ ਬਣ ਰਿਹਾ ਆਨਸਰ? 3654, 3654। ਕਿੰਨਾ ਬਣ ਰਿਹਾ ਆਨਸਰ? 36। ਹੁਣ ਇੱਥੇ ਕਿੰਨਾ ਬਣ ਰਿਹਾ? 5 2 7, 7 2 ਕਿੰਨਾ? 9। ਜਦੋਂ ਗੁਣਾ ਕੀਤੀ ਏ 522 ਨੂੰ 7 ਨਾਲ, ਤੇ ਇੱਥੇ ਕਿੰਨਾ ਆਨਸਰ ਬਣ ਗਿਆ? 5, 6 3 5 9। ਇੱਥੇ ਵੀ ਕਿੰਨਾ ਬਣ ਲਿਆ? 6 ਤੇ 9 ਤੇ 9 ਕਿੰਨੇ ਹੋ ਗਏ? 18। 18 ਪਲੱਸ 1 ਕਿੰਨਾ? ਡਿਜੀਟਲ ਸਮ। ਜੋ ਪਿੱਛੇ ਪਹਿਲੀ ਕਲਾਸ ਵਿੱਚ ਕਰਵਾਇਆ ਸੀ ਡਿਜੀਟਲ ਸਮ ਰਾਹੀਂ, ਉਸੇ ਤਰ੍ਹਾਂ ਵੀ 9 ਦੀ ਜੋ ਟ੍ਰਿਕ ਹੈ, ਕਿਸੇ ਵੀ ਸੰਖਿਆ ਨੂੰ 9 ਨਾਲ ਗੁਣਾ ਕਰਾਂਗੇ ਤਾਂ ਉਸ ਦਾ ਜੋ ਆਨਸਰ ਆਏਗਾ ਉਹ ਵੀ 9 ਬਣੇਗਾ, ਕਿਸੇ ਵੀ ਸੰਖਿਆ ਨੂੰ ਗੁਣਾ ਕਰਕੇ। ਜਿਵੇਂ ਮੰਨ ਕੇ ਚਲੋ 45, 45 ਨੂੰ 6 ਨਾਲ ਕਰਕੇ ਦੇਖ ਲੈਂਦੇ। 45 ਆ 6, 6 5 30, ਹਾਸਲ 3, 6 24, 24 ਤੇ 3, 6 ਚੌਕਾ 24, 24 3 27, 200 ਕਿੰਨਾ ਆ ਰਿਹਾ? 70, 270। ਹੁਣ ਇੱਥੇ ਵੀ 9 ਬਣ ਰਿਹਾ ਹੈ, ਜੋ ਆਨਸਰ ਆਇਆ ਉੱਥੇ ਵੀ ਕਿੰਨਾ ਬਣ ਰਿਹਾ? 9 ਬਣ ਰਿਹਾ ਹੈ। ਇਸ ਕਰਕੇ ਕਿਸੇ ਵੀ ਸੰਖਿਆ ਨੂੰ 9 ਨਾਲ ਗੁਣਾ ਕਰਾਂਗੇ ਤੇ ਜੋ ਆਨਸਰ ਬਣੇਗਾ ਡਿਜੀਟਲ ਸਮ ਰਾਹੀਂ, ਉਹ ਕੀ ਬਣੇਗਾ? 9। ਇੱਧਰ ਵੀ 9, ਇੱਧਰ ਵੀ 9। ਅੱਗੇ ਹੋਰ ਕਰਦੇ ਹਾਂ। ਔਰ ਕਿਸੇ ਵੀ ਸੰਖਿਆ ਨੂੰ ਜੋ ਕਿ ਅੰਕਾਂ ਦੇ ਜੋ ਜੋੜ ਹੋਏਗਾ 9, ਕਿਸੇ ਵੀ ਸੰਖਿਆ ਨੂੰ 9 ਨਾਲ ਗੁਣਾ ਕਰਾਂਗੇ ਤਾਂ ਉਹ ਕਿੰਨਾ ਬਣੇਗਾ? 9 ਹੀ ਬਣੇਗਾ। ਜਿਵੇਂ ਇਹ 2, 3 ਤੇ 2 5, 5 ਤੇ ਇੱਥੇ 4, 9। ਕਿੰਨੇ ਬਣ ਗਏ? 9। ਹੁਣ ਕਿਸੇ ਵੀ ਨੂੰ ਸੰਖਿਆ ਨਾਲ ਗੁਣਾ ਕਰਾਂਗੇ ਤਾਂ ਜੋ ਆਨਸਰ ਆਏਗਾ ਉਹ ਵੀ 9 ਬਣੇਗਾ। ਇੱਥੇ ਵੀ 9 ਬਣ ਰਿਹਾ ਹੈ, ਇੱਥੇ 5 ਨਾਲ ਗੁਣਾ ਕਰਕੇ ਦੇਖ ਲੈਂਦੇ। ਜਿਵੇਂ ਚੌਕਾ 20, 0, 2, 15, 2 17, 1, 3 10 ਤੇ 1 11। ਕਿੰਨਾ ਬਣ ਰਿਹਾ ਆਨਸਰ? ਜੋ ਇਹਨੂੰ 234 ਨੂੰ ਗੁਣਾ ਕਰਨ ਤੇ 5 ਤੇ ਕਿੰਨਾ ਆਨਸਰ ਆ ਰਿਹਾ? 1170। ਕਿੰਨਾ ਬਣ ਰਿਹਾ? 1170। ਹੁਣ ਡਿਜੀਟਲ ਸਮ ਰਾਹੀਂ ਆਪਾਂ ਚੈੱਕ ਕਰਨਾ ਹੋਵੇ, ਇੱਥੇ ਕਿੰਨਾ ਬਣ ਰਿਹਾ? 4, 3 7, 7 ਪਲੱਸ 2 ਕਿੰਨੇ ਹੋ ਗਏ? 9। ਜੋ ਆਨਸਰ ਆਇਆ ਉਹ ਕਿੰਨਾ ਬਣਿਆ? 7 ਤੇ 2 ਕਿੰਨਾ ਬਣਿਆ? 9। ਜੋ ਕਿ ਡਿਜੀਟਲ ਜੋ ਸਮ ਪਿੱਛੇ ਪਹਿਲੀ ਕਲਾਸ 'ਚ ਕਰਵਾਏ ਸੀ, ਉਸ ਕਰਕੇ ਜੋ ਡਿਜੀਟਲ ਸਮ ਦੀ ਟ੍ਰਿਕ ਕਰਵਾਈ ਸੀ, ਉਹ ਹਰੇਕ ਥਾਂ ਕੰਮ ਦੇਗੀ। ਇਸ ਕਰਕੇ 9 ਦਾ ਜੋ ਹੈਗਾ ਹੈ, ਇਹ ਹਰੇਕ ਥਾਂ ਕਿਸੇ ਵੀ ਗੁਣਾ ਨੂੰ, ਕਿਸੇ ਵੀ ਸੰਖਿਆ ਨੂੰ, ਕਿਸੇ ਵੀ ਅੰਕ ਨੂੰ, ਜਿੱਥੇ ਵੀ ਅੰਕ 9 ਬਣਦੇ ਹੋਣ, ਜਿੱਥੇ ਵੀ ਅੰਕ 9 ਬਣਦੇ ਹੋਣ, ਅੰਕ ਦਾ ਆਨਸਰ ਕਿੰਨਾ ਬਣਦਾ ਵੇ? 9। ਜਦੋਂ ਵੀ 9 ਬਣਦਾ ਹੋਵੇ, ਉਸ ਨੂੰ ਕਿਸੇ ਵੀ ਸੰਖਿਆ ਨਾਲ ਗੁਣਾ ਕਰਨ ਤੇ ਜੋ ਆਨਸਰ ਆਏਗਾ ਡਿਜੀਟਲ ਸਮ ਉਹ 9 ਹੀ ਆਏਗਾ। ਇਸ ਕਰਕੇ ਆਪਾਂ ਚੈੱਕ ਵੀ ਕਰ ਸਕਦੇ ਹਾਂ ਜੋ ਕਿ ਆਪਣਾ ਆਨਸਰ ਸਹੀ ਹੈ ਜਾਂ ਗਲਤ ਹੈ। ਜੇਕਰ ਇੱਥੇ 9 ਬਣ ਰਿਹਾ ਤੇ ਇੱਧਰ ਵੀ 9 ਬਣਨਾ ਚਾਹੀਦਾ ਹੈ। ਜਿੰਨਾ ਚਿਰ ਇੱਥੇ 9 ਬਣ ਰਿਹਾ, ਜੇ ਇੱਧਰ 9 ਨਹੀਂ ਬਣ ਰਿਹਾ, ਫਿਰ ਕਿਉਂਕਿ ਆਪਣਾ ਆਨਸਰ ਬਿਲਕੁਲ ਗਲਤ ਹੈ। ਇਸ ਕਰਕੇ ਜੇ ਇੱਥੇ 9 ਬਣਦਾ ਤੇ ਇੱਧਰ ਵੀ 9 ਬਣਨਾ ਚਾਹੀਦਾ ਹੈ। ਹਾਂਜੀ, ਹੋਰ ਕਰਦੇ ਹਾਂ। ਜਿਵੇਂ 7 ਪਲੱਸ 2 ਕਿੰਨੇ ਹੁੰਦੇ ਨੇ? 7 ਪਲੱਸ 2 ਕਿੰਨੇ ਹੁੰਦੇ ਨੇ? 9।
ਇਸ ਕਰਕੇ ਇਸ ਨੂੰ ਕਿਸੇ ਵੀ ਸੰਖਿਆ ਨਾਲ ਗੁਣਾ ਕਰਨ ਤੇ ਜੋ ਆਨਸਰ ਆਏਗਾ, ਇੱਥੇ ਵੀ 9 ਬਣੇਗਾ, ਇੱਧਰ ਵੀ 9 ਬਣੇਗਾ। ਜੋ ਵੀ ਕਿਸੇ ਵੀ ਸੰਖਿਆ ਨੂੰ ਗੁਣਾ ਕਰਨ ਤੇ ਇਹ ਇੱਧਰ ਵੀ 9 ਬਣੇਗਾ, ਇੱਧਰ ਵੀ 9 ਬਣੇਗਾ। ਜਿਵੇਂ 7 ਦੂਣੀ 14, 14 ਦਾ 4 ਹਾਸਲ ਹੈ 1, ਤਾਂ ਸਾਨੀ 49, 49 ਤੇ 1 50। ਕਿੰਨਾ ਬਣ ਰਿਹਾ? 504। ਜੋ ਕਿ ਇਸ ਨੂੰ ਗੁਣਾ ਕਰਨ ਤੇ ਕਿੰਨਾ ਬਣ ਰਿਹਾ? 504। ਜੇਕਰ ਆਪਾਂ ਇਸ ਨੂੰ ਦੇਖਣਾ ਹੋਵੇ ਵੀ ਇੱਥੇ ਕਿੰਨਾ ਬਣ ਰਿਹਾ, ਇੱਥੇ ਵੀ 9 ਬਣ ਰਿਹਾ, ਇੱਥੇ ਵੀ ਕਿੰਨਾ ਬਣ ਰਿਹਾ? 9 ਬਣ ਰਿਹਾ। ਜੋ ਕਿ ਆਨਸਰ ਆਇਆ, ਉੱਥੇ ਵੀ ਕਿੰਨਾ ਬਣ ਰਿਹਾ? ਇੱਥੇ ਵੀ 9 ਬਣ ਰਿਹਾ। ਇਸ ਕਰਕੇ ਇਹ ਬਹੁਤ ਹੀ ਟ੍ਰਿਕ ਕੰਮ ਦੇਗੀ ਹਰੇਕ ਐਗਜ਼ਾਮ ਵਿੱਚ, ਕਿਤੇ ਨਾ ਕਿਤੇ ਤੁਹਾਨੂੰ ਇਹ ਜ਼ਰੂਰ ਦੇਖਣ ਨੂੰ ਮਿਲੇਗਾ, ਕਿਉਂਕਿ ਕਿਸੇ ਵੀ ਪੇਪਰ 'ਚ 9 ਵਾਲੀ ਟ੍ਰਿਕ ਬਿਲਕੁਲ ਜ਼ਰੂਰ ਆਏਗੀ। ਇਸ ਕਰਕੇ ਜਿੱਥੇ 9 ਅੰਕਾਂ ਦਾ ਜੋੜ ਬਣੇ, ਉਸ ਨੂੰ ਕਿਸੇ ਵੀ ਸੰਖਿਆ ਨਾਲ ਗੁਣਾ ਕਰਨ ਤੇ ਜੋ ਕਿ ਆਨਸਰ ਕਿੰਨਾ ਬਣੇਗਾ, ਜੋ ਵੀ ਪਿੱਛੇ ਵੀ 9 ਬਣੇਗਾ, ਇੱਧਰ ਵੀ 9 ਬਣੇਗਾ। ਇਸ ਕਰਕੇ ਜੋ ਵੀ ਸੰਖਿਆ, ਕਿਸੇ ਵੀ ਸੰਖਿਆ ਨੂੰ ਗੁਣਾ ਕਰਨ ਤੇ 9 ਬਣੇਗਾ। ਉਸ ਤੋਂ ਬਾਅਦ ਅੱਗੇ ਦੇਖ ਲੈਣੇ, ਜਿਵੇਂ 45 5, ਜੋ 5 25, 25 ਦਾ 5 ਸਰ 2, ਕਿੰਨੇ ਹੋ ਗਏ? 22, ਕਿੰਨੇ ਹੋ ਗਏ? 222। ਹੁਣ ਦੇਖੋ, ਇੱਥੇ 45 ਸੀ, 5 ਪਲੱਸ 4 9, ਇੱਥੇ ਕਿੰਨਾ ਹੈ? 2 4 5, ਕਿੰਨਾ ਹੋ ਗਿਆ? 9। ਇੱਥੇ ਵੀ 9 ਬਣ ਰਿਹਾ ਹੈ ਤੇ ਇੱਥੇ ਵੀ 45 ਨੂੰ ਗੁਣਾ ਕਿੰਦੇ ਨਾਲ ਕੀਤੀ? 5 ਨਾਲ। 5 ਨਾਲ ਜੋ ਆਨਸਰ ਕੀਤਾ, ਉਹ ਵੀ 9 ਬਣ ਰਿਹਾ ਹੈ ਤੇ ਜੋ 45 ਹੈ, ਉਹਦਾ ਵੀ 9 ਹੈ। ਇਸ ਕਰਕੇ ਕਿਸੇ ਵੀ ਸੰਖਿਆ ਨੂੰ ਜਿਸ ਵੀ ਅੰਕ ਦੇ ਜੋੜ, ਜਿਸ ਵੀ ਅੰਕ ਦਾ ਜੋੜ 9 ਬਣੇ, ਉਹ ਕਿਸੇ ਵੀ ਸੰਖਿਆ ਨੂੰ ਗੁਣਾ ਕਰਨ ਤੇ ਜੋ ਆਨਸਰ ਆਏਗਾ, ਉਸ ਅੰਕਾਂ ਦਾ ਜੋੜ ਵੀ 9 ਹੋਏਗਾ। ਇਸ ਕਰਕੇ ਅੱਗੇ ਹੋਰ ਕਰਦੇ ਹਾਂ। ਜਿਵੇਂ ਤੁਹਾਨੂੰ ਦੱਸਿਆ, ਪਹਿਲਾਂ 9 ਦਾ ਟੇਬਲ ਲਿਖਿਆ, ਅੰਕਾਂ ਦਾ ਕਿੰਨਾ, ਇਹਦਾ ਵੀ 9 ਬਣ ਰਿਹਾ, 1 ਦਾ ਕਿੰਨਾ? 9 ਬਣ ਰਿਹਾ। ਉਸ ਤੋਂ ਬਾਅਦ 2 ਪਲੱਸ 7, ਇਹ ਵੀ 9 ਬਣ ਰਿਹਾ, 3 ਪਲੱਸ 6, ਇਹ ਵੀ 9 ਬਣ ਰਿਹਾ, 4 ਪਲੱਸ 5, ਇਹ ਵੀ 9 ਬਣ ਰਿਹਾ, 5 ਪਲੱਸ 4, ਇਹ ਵੀ 9 ਬਣ ਰਿਹਾ, 6 ਪਲੱਸ 3, ਇਹ ਵੀ 9 ਬਣ ਰਿਹਾ, 7 ਪਲੱਸ 2, ਇਹ ਵੀ 9 ਬਣ ਰਿਹਾ, 8 ਪਲੱਸ 1, ਇਹ ਵੀ 9 ਬਣ ਰਿਹਾ। ਇਸ ਕਰਕੇ ਜੋ ਵੀ ਅੰਕਾਂ ਦਾ ਜੋੜ 9 ਹੋਏਗਾ, ਜੋ ਵੀ ਅੰਕਾਂ ਦਾ ਜੋੜ 9 ਹੋਏਗਾ, ਉਸ ਨੂੰ ਕਿਸੇ ਵੀ ਸੰਖਿਆ ਨਾਲ ਗੁਣਾ ਕਰਨ ਤੇ ਜੋ ਆਨਸਰ ਆਏਗਾ, ਉਹ ਵੀ 9 ਆਏਗਾ। ਇਸ ਕਰਕੇ ਜੋ ਇਸ ਨੂੰ ਵਿੱਚ ਤੁਸੀਂ ਇਸ ਦਾ ਇੱਕ ਟ੍ਰਿਕ ਲਿਖ ਸਕਦੇ ਹੋ, ਜਿਵੇਂ 9 ਦੇ ਅੰਕਾਂ ਨੂੰ ਕਿਸੇ ਵੀ ਕਿਸੇ ਵੀ ਸੰਖਿਆ ਨੂੰ ਗੁਣਾ ਕਰਨ ਤੇ ਜੋ ਉੱਤਰ ਜਾਂ ਆਏਗਾ ਕਹਿੰਦਾ ਕਿੰਨਾ ਹੋਏਗਾ? 9। ਕਿੰਨਾ ਹੋਏਗਾ? 9। 9 ਦੇ ਅੰਕਾਂ ਨੂੰ ਕਿਸੇ ਵੀ ਸੰਖਿਆ ਨਾਲ ਗੁਣਾ ਕਰਨ ਤੇ ਜੋ ਉੱਤਰ ਆਏਗਾ, ਉਹ ਕਿੰਨਾ ਬਣੇਗਾ? 9। ਕਿੰਨਾ ਬਣੇਗਾ? 9। ਜੋ ਵੀ ਅੰਕ, ਕਿਸੇ ਵੀ ਅੰਕ, ਜਿਵੇਂ 5 ਪਲੱਸ 4, ਜਿਵੇਂ ਨਾਲ 6 ਪਲੱਸ 3, ਇਸ ਨੂੰ ਕਿਸੇ ਵੀ ਸੰਖਿਆ ਨਾਲ ਗੁਣਾ ਕਰਨ ਤੇ ਇੱਥੇ ਜਿਵੇਂ 9 ਬਣ ਰਿਹਾ, 6 ਪਲੱਸ 3, ਜੋ ਇੱਥੇ ਆਨਸਰ ਆਏਗਾ ਉਹ ਵੀ 9 ਬਣੇਗਾ। ਹੁਣ 7 ਤੀਆ 21, ਹਾਸਲ 2, 42 ਤੇ 2 44। ਇਸ ਕਰਕੇ ਇਸ ਨੂੰ ਗੁਣਾ ਕੀਤੀ, ਇੱਥੇ ਕਿੰਨਾ ਆਨਸਰ ਆ ਰਿਹਾ ਹੈ? ਇੱਥੇ 6 ਪਲੱਸ 3, ਇੱਥੇ ਵੀ 9 ਬਣ ਰਿਹਾ ਹੈ। ਹੁਣ ਜੋ ਆਨਸਰ ਆਇਆ ਉਹ ਵੀ ਦੇਖੋ ਤੁਸੀਂ 9 ਬਣ ਰਿਹਾ ਹੈ, ਉਹ ਵੀ 9 ਬਣ ਰਿਹਾ ਹੈ। ਇਸ ਕਰਕੇ ਜਿਸ ਵੀ ਅੰਕ ਦਾ ਜੋੜ 9 ਬਣੇਗਾ, ਜਿਸ ਵੀ ਅੰਕਾਂ ਦਾ 9 ਬਣੇਗਾ, ਉਸ ਨੂੰ ਕਿਸੇ ਵੀ ਸੰਖਿਆ ਨਾਲ ਆਪਾਂ ਗੁਣਾ ਕਰੀਏ, ਜੋ ਕਿ ਉਸ ਦਾ ਜਿੰਨਾ ਵੀ ਆਨਸਰ ਆਏਗਾ, ਜੋ ਇੱਥੇ 9 ਬਣ ਰਿਹਾ ਤੇ ਇੱਧਰ ਵੀ 9 ਬਣੇਗਾ। ਅੱਗੇ ਹੋਰ ਦੇਖਦੇ ਹਾਂ, ਜਿਵੇਂ ਕੋਈ ਮਰਜ਼ੀ ਸੰਖਿਆ ਲੈ ਲਓ, ਜਿਸ ਤੁਹਾਨੂੰ ਮਰਜ਼ੀ। 3 2 5, 5 ਪਲੱਸ 2 7, 3 4 7, 7 ਪਲੱਸ 2 9। ਹੋਰ ਦੇਖ ਲਓ, ਜਿਵੇਂ 2 3 2 5, 5 ਪਲੱਸ 2 7, 7 ਪਲੱਸ 2 9। ਇਸ ਕਰਕੇ ਇੱਥੇ ਕਿੰਨਾ ਬਣ ਰਿਹਾ? 9। ਹੁਣ ਕਿਸੇ ਵੀ ਸੰਖਿਆ ਨੂੰ, ਇਹਨੂੰ ਭਾਵੇਂ 8 ਨਾਲ ਗੁਣਾ ਕਰ ਲਓ, ਜਿਸ ਮਰਜ਼ੀ ਸੰਖਿਆ ਨਾਲ ਗੁਣਾ ਕਰੋਗੇ, ਜੋ ਆਨਸਰ ਆਏਗਾ, ਜੇ ਇੱਥੇ 9 ਬਣ ਰਿਹਾ, ਜੋ ਇੱਥੇ ਆਨਸਰ ਵੀ ਆਏਗਾ ਉਹ ਵੀ 9 ਬਣੇਗਾ। ਦੇਖ ਲਓ, ਜਿਵੇਂ ਚੈੱਕ ਕਰਦੇ ਹਾਂ।
8 ਦੂਣੀ 16, ਸਾਲੇ 1, 17, 1, 8 ਤੇ 24 ਤੇ 1 25, 2, 8 ਦੂਣੀ 16, 16, 18, ਨਾ ਆਇਆ 18, 8 ਤੇ 1 9, 6 ਤੇ 6 12 13, 13 ਤੇ 18। ਹਾਂਜੀ, ਹੁਣ ਇਸ ਨੂੰ ਦੇਖੋ, ਜਿਵੇਂ 8 ਤੇ 1 9, 9 ਤੇ 5 14, 9 ਤੇ 5 14, 14 ਤੇ 6 20, 20 ਤੇ 7 27। ਕਿੰਨਾ ਬਣ ਰਿਹਾ? 27। ਜੋ ਇਸ ਦਾ ਜੋੜ ਕਰਨ ਤੇ ਕਿੰਨਾ ਬਣ ਰਿਹਾ? 27। ਇਹਨੂੰ ਜੋੜ ਕੀਤਾ, ਕਿੰਨਾ ਬਣ ਰਿਹਾ? 27। ਹੁਣ 7 ਪਲੱਸ 2 ਕਿੰਨਾ ਹੁੰਦਾ? 9। ਇਸ ਕਰਕੇ ਇਸ ਦਾ ਵੀ 9 ਆ ਰਿਹਾ ਹੈ। ਕਿਸੇ ਵੀ ਸੰਖਿਆ ਨੂੰ, ਕਿਸੇ ਵੀ ਅੰਕ ਨੂੰ, ਜਿਸ ਵੀ ਅੰਕ ਦੇ 9 ਬਣੇਗਾ, ਜਿਸ ਵੀ ਅੰਕ ਦਾ 9 ਬਣੇਗਾ, ਜਿਸ ਵੀ ਅੰਕ ਨੂੰ 9 ਨਾਲ ਗੁਣਾ ਕਰਾਂਗੇ, ਜਿੰਨੇ ਨਾਲ ਮਰਜ਼ੀ ਗੁਣਾ ਕਰਾਂਗੇ, ਜੋ ਵੀ ਲਾਸਟ ਤੇ ਸੰਖਿਆ ਬਣੇਗੀ, ਇੱਧਰ ਵੀ 9 ਬਣੇਗੀ ਤੇ ਇੱਧਰ ਵੀ 9 ਬਣੇਗੀ। ਇਹ ਬਹੁਤ ਹੀ ਕੰਮ ਵਾਲੀ ਵੀ ਚੀਜ਼ ਹੈ, ਬਹੁਤ ਹੀ ਮਹੱਤਵਪੂਰਨ ਹੈ ਔਰ ਤੁਹਾਨੂੰ ਕਿਤੇ ਨਾ ਕਿਤੇ ਇਹ ਕੰਮ ਜ਼ਰੂਰ ਦੇਗੀ, ਕਿਉਂਕਿ ਕਿਤੇ ਨਾ ਕਿਤੇ ਤੁਹਾਨੂੰ ਦੇਖਣ ਨੂੰ ਜ਼ਰੂਰ ਪੇਪਰ ਵਿੱਚ ਮਿਲੇਗਾ। ਕਿਸੇ ਵੀ ਅੰਕ ਦਾ ਜੇ ਜੋੜ 9 ਬਣਦਾ ਹੈ, ਉਸ ਨੂੰ ਕਿਸੇ ਵੀ ਸੰਖਿਆ ਨਾਲ ਗੁਣਾ ਕਰਾਂਗੇ, ਜੋ ਉਸ ਆਨਸਰ ਆਏਗਾ, ਉਸ ਦੇ ਅੰਕਾਂ ਦਾ ਜੋੜ ਉਹ ਵੀ 9 ਹੋਏਗਾ, ਜੋ ਇੱਧਰ ਅੰਕ ਹੈ ਉਹਦਾ ਵੀ 9 ਹੋਏਗਾ। ਇਸ ਕਰਕੇ ਜੇ ਇੱਧਰ 9 ਬਣਦਾ ਹੈ ਤਾਂ ਜੋ ਆਨਸਰ ਆਏਗਾ ਉਧਰ ਵੀ 9 ਬਣੇਗਾ। ਇਸ ਕਰਕੇ ਕਿਸੇ ਵੀ ਸੰਖਿਆ ਨੂੰ ਆਪਾਂ ਕਿਸੇ ਵੀ ਸੰਖਿਆ ਨੂੰ ਗੁਣਾ ਕਰਾਂ ਤੇ ਜੋ ਅੰਕਾਂ ਦਾ ਜੋੜ ਬਣੇਗਾ, ਉਹਦਾ ਵੀ 9 ਬਣੇਗਾ। ਜਿਵੇਂ ਅੱਗੇ ਹੋਰ ਦੇਖੋ, 36, 3 ਬੜਾ 9, 6 ਚੌਕਾ 24, ਨਾਲ ਗਏ 2, ਤੇ 12, 2, 14, 144। ਹੁਣ ਦੇਖੋ ਇੱਥੇ ਕਿੰਨਾ ਬਣ ਰਿਹਾ? 6, 3 ਪਲੱਸ 6 ਕਿੰਨਾ ਬਣ ਰਿਹਾ? 9। ਜੋ ਇੱਥੇ ਆਨਸਰ ਆਇਆ, ਉੱਥੇ ਕਿੰਨਾ ਬਣ ਰਿਹਾ? 4, 4, 8 ਤੇ 1 9। ਜੇਕਰ ਇੱਥੇ 9 ਬਣ ਰਿਹਾ ਤੇ ਇੱਧਰ ਵੀ 9 ਬਣੇਗਾ। ਕਿਸੇ ਵੀ ਸੰਖਿਆ ਨੂੰ ਜਿਸ ਵੀ ਅੰਕ ਦਾ 9 ਬਣੇਗਾ ਨਾ ਜੋੜ, ਜਿਸ ਵੀ ਅੰਕ ਦਾ 9 ਜੋੜ ਬਣੇਗਾ ਨਾ, ਉਹ ਇੱਧਰ ਵੀ 9 ਬਣੇਗਾ ਤੇ ਇੱਧਰ ਵੀ 9 ਬਣੇਗਾ। ਜਿਵੇਂ ਮਰਜ਼ੀ ਕੋਈ ਮਰਜ਼ੀ ਸੰਖਿਆ ਆਪਾਂ, ਜਿਸ ਮਰਜ਼ੀ ਸੰਖਿਆ ਨਾਲ ਆਪਾਂ ਗੁਣਾ ਕਰਾਂਗੇ, ਜੇਕਰ ਉਸ ਅੰਕ ਦਾ 9 ਜੋੜ ਉਧਰ ਬਣ ਰਿਹਾ ਤੇ ਇੱਧਰ ਵੀ 9 ਬਣੇਗਾ। ਇਸ ਕਰਕੇ ਕਿਸੇ ਨੂੰ ਕੋਈ ਵੀ ਡਾਊਟ ਹੋਵੇ, ਪੁੱਛ ਸਕਦਾ ਹੈ। ਜੇਕਰ ਕਲਾਸ ਚੰਗੀ ਲੱਗੇ ਤਾਂ ਕਲਾਸ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਨਾ। ਜੋ ਇਸ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਿਹਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਔਰ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਇਹ ਬਹੁਤ ਹੀ ਕੰਮ ਵਾਲੀ ਚੀਜ਼ ਹੈ ਔਰ ਹਰੇਕ ਪੇਪਰ ਵਿੱਚ ਤੁਹਾਨੂੰ ਮਿਲੇਗੀ। ਹਰੇਕ ਪੇਪਰ ਵਿੱਚ, ਕਿਸੇ ਮਰਜ਼ੀ ਐਗਜ਼ਾਮ ਦਿਓਗੇ, ਉਸ ਪੇਪਰ ਵਿੱਚ ਤੁਹਾਨੂੰ 9 ਦੀ ਟ੍ਰਿਕ ਜ਼ਰੂਰ ਦੇਖਣ ਨੂੰ ਮਿਲੇਗੀ। ਇਸ ਕਰਕੇ ਇਸ ਨੂੰ ਧਿਆਨ ਵਿੱਚ ਰੱਖਦਿਆਂ ਔਰ ਤੁਸੀਂ ਧਿਆਨ ਨਾਲ ਜ਼ਰੂਰ ਕਰਨਾ ਹੈ। ਕਿਸੇ ਵੀ ਅੰਕ ਦਾ, ਪਹਿਲਾਂ 9 ਦਾ ਟੇਬਲ ਲਿਖਾ, 8 ਪਲੱਸ 1 9 ਇੱਥੇ ਬਣ ਰਿਹਾ, 7 ਪਲੱਸ 2 9 ਇੱਥੇ ਬਣ ਰਿਹਾ, 6 ਪਲੱਸ 3 ਇੱਥੇ ਵੀ 9 ਬਣ ਰਿਹਾ। ਕਿਸੇ ਵੀ ਸੰਖਿਆ ਨਾਲ ਆਪਾਂ ਗੁਣਾ ਕਰਾਂਗੇ, ਜੋ ਵੀ ਉੱਤਰ ਆਏਗਾ, ਉਹਨਾਂ ਅੰਕਾਂ ਦਾ ਜੋ ਵੀ ਜੋੜ ਬਣੇਗਾ, ਜੇ 9 ਹੈ ਤਾਂ 9 ਦੀ ਹੀ ਬਣੇਗਾ। ਜਿਵੇਂ ਇੱਕ ਹੋਰ ਦੇਖਦੇ ਹਾਂ, ਜਿਵੇਂ 27, 27, 27 ਨੂੰ ਗੁਣਾ ਕਰੀਏ, 6 ਨਾਲ 36, 6 42, 42 ਹਾਸਲ ਗਿਆ 4, 6 ਦੂਣੀ 12, 12 ਤੇ 4, 6 ਦੂਣੀ 12, 16, 162। ਹੁਣ ਦੇਖੋ ਇੱਥੇ ਕਿੰਨਾ ਬਣ ਰਿਹਾ ਹੈ? 9। ਔਰ ਇੱਧਰ ਕਿੰਨਾ ਬਣ ਰਿਹਾ ਹੈ? 1, ਕਿੰਨਾ ਬਣ ਰਿਹਾ? 9। ਇਸ ਕਰਕੇ ਜੇ ਇੱਥੇ ਵੀ 9 ਬਣ ਰਿਹਾ ਤੇ ਇੱਧਰ ਵੀ 9 ਬਣੇਗਾ। ਇਸ ਕਰਕੇ ਜੇਕਰ ਕਿਸੇ ਵੀ ਸੰਖਿਆ ਦੇ ਅੰਕਾਂ ਦਾ ਜੋੜ 9 ਹੋਏਗਾ, ਉਸ ਨੂੰ ਕਿਸੇ ਵੀ ਸੰਖਿਆ ਨਾਲ ਗੁਣਾ ਕਰਾਂਗੇ ਤੇ ਡਿਜੀਟਲ ਸਾਹਮਣੇ ਆਪਾਂ ਚੈੱਕ ਵੀ ਕਰ ਸਕਦੇ ਹਾਂ, ਆਪਣਾ ਆਨਸਰ ਆ ਸਹੀ ਹੈ ਕਿ ਨਹੀਂ ਸਹੀ। ਜੇਕਰ ਇੱਧਰ 9 ਬਣਦਾ ਹੈ, ਜੇਕਰ ਇੱਧਰ 9 ਨਾ ਬਣਿਆ, ਫਿਰ ਆਪਣਾ ਆਨਸਰ ਗਲਤ ਹੈ। ਜੇਕਰ ਇੱਧਰ 9 ਬਣ ਗਿਆ, ਫਿਰ ਸਮਝੋ ਬਿਲਕੁਲ ਆਪਣਾ ਆਨਸਰ ਸਹੀ ਹੈ। ਇਸ ਕਰਕੇ ਇੰਨੀ ਗੱਲ ਕਲੀਅਰ ਹੋਈ ਹੋਣੀ। ਜੇਕਰ ਕਿਸੇ ਨੂੰ ਨਾ ਗੱਲ ਕਲੀਅਰ ਹੋਈ ਹੋਈ, ਉਹ ਪੁੱਛ ਸਕਦਾ ਹੈ ਜੀ ਮੈਸੇਜ ਕਰਕੇ। ਹਾਂਜੀ, ਜੇਕਰ ਕਿਸੇ ਨੂੰ ਵੀ ਕੋਈ ਡਾਊਟ ਹੋਵੇ ਜਾਂ ਕਿਸੇ ਨੂੰ ਕੁਝ ਵੀ ਕਲੀਅਰ ਨਾ ਹੋਇਆ ਹੋਵੇ, ਤਾਂ ਤੁਸੀਂ ਇਸ ਨੰਬਰ ਤੇ ਮੈਸੇਜ ਕਰ ਸਕਦੇ ਹੋ ਔਰ ਪੁੱਛ ਸਕਦੇ ਹੋ। ਹਾਂਜੀ, ਅੱਜ ਦੀ ਕਲਾਸ ਇੱਥੇ ਸਮਾਪਤ ਕਰਦੇ ਹਾਂ ਔਰ ਕੱਲ ਨੈਕਸਟ ਹੋਰ ਲੈ ਕੇ ਆਵਾਂਗੇ। ਅੱਗੇ ਦਾ ਕੁਝ ਵੀ ਟੌਪਿਕ ਔਰ ਸ਼ਾਰਟ ਟ੍ਰਿਕਾਂ ਕਰਵਾਈਆਂ ਜਾਣਗੀਆਂ। ਇਸ ਵਿੱਚ ਕੋਈ ਵੀ ਜਿਹੜੀ ਵੀ ਹੋਈ ਸ਼ਾਰਟ ਟ੍ਰਿਕ ਤੁਹਾਨੂੰ ਕਰਾਈ ਜਾਵੇਗੀ। ਪਿੱਛੇ ਜਿਵੇਂ ਡਿਜੀਟਲ ਸਮ ਤੁਹਾਨੂੰ ਕਰਵਾਏ ਸੀ ਔਰ ਡਿਜੀਟਲ ਸਮ ਹਰੇਕ ਵਿੱਚ ਕੰਮ ਦੇ ਰਹੇ ਨੇ। ਇਸ ਕਰਕੇ ਨਾ ਪਿੱਛੇ ਜਿਸ ਨੇ ਪਹਿਲੀ ਕਲਾਸ ਨਹੀਂ ਦੇਖੀ, ਪਿੱਛੇ ਪਲੇਲਿਸਟ ਵਿੱਚ ਜਾ ਕੇ ਉਹ ਪਹਿਲੀ ਕਲਾਸ ਦੇਖ ਸਕਦਾ ਹੈ। ਔਰ ਜਿੰਨਾ ਚਿਰ ਤੁਸੀਂ ਪਿੱਛੇ ਉਹ ਪਹਿਲੀ ਕਲਾਸ ਨਹੀਂ ਦੇਖਦੇ, ਓਨਾ ਚਿਰ ਅੱਗੇ ਤੁਹਾਨੂੰ ਕੁਝ ਨਹੀਂ ਸਮਝ ਆਣਾ। ਇਸ ਕਰਕੇ ਪਿਛਲੀਆਂ ਕਲਾਸਾਂ ਜ਼ਰੂਰ ਇੱਕ ਵਾਰੀ ਦੇਖੋ ਔਰ ਅੱਗੇ ਨੈਕਸਟ ਨੈਕਸਟ ਹੌਲੀ ਹੌਲੀ ਤੁਹਾਨੂੰ ਆਪੇ ਕਲੀਅਰ ਹੋ ਜਾਏਗਾ।
ਇਸ ਕਰਕੇ ਜੋ ਇਸ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਿਹਾ ਹੈ ਜਾਂ ਇਸ ਚੈਨਲ ਤੇ ਪਹਿਲੀ ਵਾਰ ਹੈ, ਜਿਸ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਔਰ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੇ। ਅੱਜ ਦੀ ਕਲਾਸ ਆਪ ਇੱਥੇ ਸਮਾਪਤ ਕਰਦੇ ਹਾਂ। ਜਿੰਨਾ ਵੀ ਵਿਜ਼ਿਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਜਿਸ ਨੂੰ ਵੀ ਕੋਈ ਡਾਊਟ ਹੋਵੇ, ਇਸ ਨੰਬਰ ਤੇ ਤੁਸੀਂ ਮੈਸੇਜ ਕਰਕੇ ਡਾਊਟ ਆਪਦਾ ਕਲੀਅਰ ਕਰ ਸਕਦੇ ਹੋ ਜੀ। ਪਰ ਇੰਨੀ ਗੱਲ ਤੁਹਾਨੂੰ ਅੱਜ ਦੀ ਕਲੀਅਰ ਹੋਣੀ, 9 ਦੀ ਟ੍ਰਿਕ ਬਾਰੇ ਤੁਹਾਨੂੰ ਕਲੀਅਰ ਹੋਇਆ ਹੋਣਾ ਹੈ। ਅੱਗੇ ਨੈਕਸਟ ਹੋਰ ਕਲਾਸ ਲੈ ਕੇ ਆਉਣਾ। ਧੰਨਵਾਦ ਜੀ।